ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਮਿੱਤਰੋ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਅੱਜ ਦਾ ਵਲੌਗ ਹੈਗਾ ਸਵਰਾਜ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਦੀ ਕਰਨੀ ਸੈਰਾਮਿਕ ਕੋਟਿੰਗ ਤੇ ਸਾਰਾ ਪ੍ਰੋਸੈਸ ਸ਼ੇਅਰ ਕਰਾਂਗੇ ਤੁਹਾਡੇ ਨਾਲ। ਵਲੌਗ ਨਾਲ ਜੁੜੇ ਰਹੋ, ਲਾਸਟ ਤੱਕ ਜ਼ਰੂਰ ਦੇਖਣਾ ਵਲੌਗ ਨੂੰ। ਤੇ ਗੋਰੇ ਨੇ ਕੀਤਾ ਕੱਦੂ ਖੇਤ, ਉਹਨੇ ਵੀ ਕਲਿੱਪਾਂ ਸ਼ੇਅਰ ਕੀਤੀਆਂ ਸੀਗੀਆਂ, ਉਹ ਵੀ ਵਿੱਚ ਐਡ ਕਰਾਂਗੇ। ਓਕੇ ਜੀ। ਲਓ ਵੀ ਮਿੱਤਰੋ, ਅੱਜ ਆਇਆ ਸੀਗਾ ਅੱਠ ਸੌ ਪਚਵੰਜਾ ਆਪਣੇ ਕੋਲੇ, ਇਹਦੀ ਕਰਨੀ ਸੈਰਾਮਿਕ ਕੋਟਿੰਗ। ਕੰਪਾਊਂਡ ਦਾ ਪ੍ਰੋਸੈਸ ਹੋਈ ਜਾਂਦਾ। ਪਹਿਲਾਂ ਮੱਡ ਗਾਰਡਾਂ ਤੋਂ ਟੇਪਿੰਗ ਵਗੈਰਾ ਲਾਈ ਇਹਦੇ, ਮੱਡ ਗਾਰਡਾਂ ਤੇ ਵੀ ਕੋਟਿੰਗ ਕਰਾਂਗੇ। ਆਹ ਡਿਫਰੈਂਸ ਦੇਖੋ। ਇਹ ਚ ਵਾਲਾ ਚਮਕਦਾ ਫੋਨ ਚ, ਫੋਨ ਚ ਟਮਾਟਰੀ।
ਟਮਾਟਰ ਪਹਿਲਾਂ ਹਰਾ ਸੀ ਨਾ,
ਲਾਲ ਟਮਾਟਰ।
ਟਮਾਟਰ ਲਈ ਫਿਰਦੇ ਆ ਨਾ।
ਦੇਖੋ ਮਿੱਤਰੋ, ਕੱਸ ਦੇ।
ਇੱਥੇ ਉਹ ਮਾਰਦੇ ਮਾੜਾ ਜਿਹਾ ਇੱਥੇ। ਹਾਂ ਹਾਂ।
ਹੋਰ ਕੌਣ ਆ?
ਰੁਪਏ ਦੇਰੀਆਂ ਪੜਦਾ।
ਰਹੀਦਾ ਏ ਸੰਦਾਂ ਵਿੱਚ ਆਪਣੀ ਔਕਾਤ, ਲੱਗਦਾ ਏ ਤੈਨੂੰ ਵਿਟਾਮਿਨਾਂ ਦੀ ਘਾਟ। ਬੀਬੀ ਉਨੱਤੀ ਤੋਂ ਬਿਲੋਂਗ ਪਿੰਡ ਭਾਈ ਕੀ ਸਮਾਧ। ਮੋਟਰਾਂ ਤੇ ਮੇਲੇ ਕਰਦੇ ਆ ਚੱਲਣੀ, ਸਾਡੀ ਵੇਖ ਚੜਾਈ ਜਾਨ ਸਾਰੇ ਹਿੱਲਣੀ। ਬਸੂਕੇ ਦੇ ਨੇ ਸ਼ੌਂਕੀ, ਪਾਉਂਦੇ ਨੇ ਪਟਾਕੇ। ਪਿੰਡਾਂ ਦੇ ਨੇ ਕਾਕੇ ਇਹ, ਪਿੰਡਾਂ ਦੇ ਨੇ ਕਾਕੇ, ਪਿੰਡਾਂ ਦੇ ਨੇ ਕਾਕੇ ਇਹ, ਪਿੰਡਾਂ ਦੇ ਨੇ ਕਾਕੇ, ਪਿੰਡਾਂ ਦੇ ਨੇ ਕਾਕੇ ਇਹ, ਪਿੰਡਾਂ ਦੇ ਨੇ ਕਾਕੇ।
ਛੱਡ ਕੇ ਕੀ ਹੋਣਾ?
ਓਏ ਹੁਣ ਨਾ ਕਰੀ, ਇਹਨੂੰ ਪੋਸਟ ਕਰਕੇ ਕਰਦੇ ਚੰਗਾ। ਆ ਲੈ ਇਹਦੇ ਨਾਲ ਦੇ। ਚੱਲੀਏ।
ਬਸ ਚੱਲ।
ਨਹੀਂ ਨਹੀਂ, ਛਤਰੀ ਸੀ
ਯਾਰ ਚਲੋ ਫਿਰ ਆ ਜਾਓ ਯਾਰ।
ਬਾਹਰ ਕੀ ਕਰਨਾ ਚਾਹੁੰਦੇ ਕਿ ਯਾਰ ਤੜਕੇ ਨਹੀਂ ਆਣਾ। ਉਹ ਪਰ ਦਾ ਸਾਥ ਦਿੰਦੇ ਨੇ।
ਲਓ ਵੀ ਮਿੱਤਰੋ, ਹੋ ਗਈ ਸੈਰਾਮਿਕ ਕੋਟਿੰਗ ਅੱਠ ਸੌ ਪਚਵੰਜਾ ਤੇ ਸ਼ਾਈਨਿੰਗ ਚੈੱਕ ਕਰੋ। ਮੂੰਹ ਦੇਖਣ ਲੱਗ ਗਿਆ ਮੂੰਹ ਵਿੱਚ ਦੀ। ਬਾਕੀ ਕੱਲ੍ਹ ਨੂੰ ਰਿਜ਼ਲਟ ਚੈੱਕ ਕਰਾਵਾਂਗੇ। ਮੱਡ ਗਾਰਡ ਵੀ ਕੋਟ ਕੀਤੇ ਇਹਦੇ।
ਤਾਂ ਕਰਕੇ ਵੀ ਕਰ ਨਾ ਨਾ ਥੱਲੇ। ਇਹ ਅਰਜਨ ਦਾ ਇੱਥੇ ਵੇਖ ਲਓ। ਅਰਜਨ
ਲਓ ਵੀ ਮਿੱਤਰੋ, ਕਰਤਾ ਕੋਟਿੰਗ ਤੇ ਚੱਲੇ ਸੀਗੇ ਗੇੜਾ ਕੱਢਣ। ਮੈਰੀ ਚੱਲਿਆ। ਮੈਰੀ ਪੁੱਤ, ਵਲੌਗ ਚ ਹਾਈ ਕਰ। ਹੂੰ ਲਓ ਵੀ ਮਿੱਤਰੋ, ਪਾਲਿਸ਼ ਹੋਈ ਜਾਂਦਾ ਟਰੈਕਟਰ, ਬਲੈਕ ਪਾਰਟ ਵੀ ਪਾਲਿਸ਼ ਕਰਤਾ, ਟਾਇਰ ਵਗੈਰਾ ਚਮਕਾਈ ਜਾਂਦੇ ਆ ਸਾਰੇ।
ਮੈਂ ਨਹੀਂ ਲੱਗਦਾ ਵਿੱਚ ਪਤਾ।
ਆ ਵੇ ਕਲਾਇੰਟ ਬੈਠਾ ਸਾਡਾ ਬਾਹਰ
ਬੋਲੀ ਨਾ। ਤੁਹਾਡੀ ਭੈਣ।
ਆਸਟ੍ਰੇਲੀਆ ਵਾਲੇ।
ਲੋ ਵੀ ਮਿੱਤਰੋ, ਟਰੈਕਟਰ ਦਾ ਕੰਮ ਹੋ ਗਿਆ ਸਾਰਾ ਕੰਪਲੀਟ। ਸ਼ਾਈਨਿੰਗ ਚੈੱਕ ਕਰੋ, ਸ਼ੀਸ਼ਾ ਬਣ ਗਿਆ ਸ਼ੀਸ਼ਾ, ਤੇ ਪਾਲਿਸ਼ ਕਰਤਾ ਟਰੈਕਟਰ ਸਾਰਾ, ਐਨ ਰੈਡੀ ਆ ਹੁਣ। ਚੈੱਕ ਕਰੋ ਮਿੱਤਰੋ, ਮੱਡ ਗਾਰਡ ਤੇ ਟੇਪ ਹੋਈ ਸੀਗੀ, ਇਹ ਪਹਿਲਾਂ ਲਾਈ ਆ ਫਿਰ ਕੋਟ ਕੀਤਾ ਸਾਰਾ। ਚਮਕਦੇ ਆ ਨਾ, ਦੇਖੋ। ਲਓ ਵੀ ਮਿੱਤਰੋ, ਇਹਦਾ ਸੀਗਾ ਟੇਪਿੰਗ ਦਾ ਵਰਕ, ਕੋਟਿੰਗ ਹੋ ਗਈ ਸੀਗੀ, ਗੋਰਾ ਲੱਗਿਆ ਪਿਆ।
ਏ ਆਓ ਆ ਗਿਆ ਇੱਕ ਖਤਰਨਾਕ।
ਇੱਕ ਆ ਗਿਆ ਕਤਰ ਡਾਊਨ, ਸਹੀ ਆ ਕੋਟਿੰਗ ਕੀਤੀ,
ਇਹੋ ਜਿਹਾ ਲਿਆ ਤੂੰ ਵੀ ਓਏ। ਓਏ ਜੇ ਦੂਜਾ।
ਉਹ ਇਹ ਤੋਂ ਵੀ ਵੱਡਾ। ਸਹੀ ਗੱਲ ਆ, ਉਹਦੇ ਨਾਲ ਤਰਾਮ ਮਾਰ ਆ ਉਹਦੇ।
ਮੋਡੀਫਿਕੇਸ਼ਨ ਕਰਾਈ ਹੋਈ
ਉਹਦੀ ਮੋਟੀਵੇਸ਼ਨ ਕਰਾਈ ਆ ਮੋਟਰ।
ਕੋਲੇ ਆਇਆ ਸੀ ਸਵਰਾਜ ਅੱਠ ਸੌ ਪਚਵੰਜਾ ਫੋਰ ਬਾਈ ਫੋਰ, ਬਾਈ ਕਹਿੰਦੇ ਟੇਪ ਕਰਾਉਣ ਆਏ ਸੀਗੇ ਤੇ ਆ ਬਾਈ ਟੇਪ ਕਰੀ ਜਾਂਦਾ।
ਇਹਦੀ ਕੋਟਿੰਗ ਵੀ ਕੀਤੀ ਆਪਾਂ ਰਾਤ।
ਕੋਟਿੰਗ ਕੀਤੀ ਆ ਉਹ ਰਾਤ ਮੈਂ ਵੇਖ ਲਿਆ ਸੀ ਸਟੋਰੀ ਤੁਹਾਡੀ। ਬਲੌਗ ਪਾਤਾ ਉਹ ਵਾਲਾ, ਕੋਟਿੰਗ ਵਾਲਾ ਬਲੌਗ ਵੀ ਆਊਗਾ ਵੀਰੇ, ਤੁਸੀਂ ਦੱਸਿਓ ਬਾਅਦ ਚੋਂ ਸਾਨੂੰ ਵੀ ਕਿੱਦਾਂ ਦਾ ਲੱਗਦਾ ਕੰਮ।
ਆਉਣਾ ਵੀਰੇ
ਪਰਸੋਂ ਜਿੱਥੇ ਹਾਲੈਂਡ ਦੀ ਕੀਤੀ ਸੀਗੀ, ਚਮਕਦਾ ਸੀ ਮਤਲਬ ਕੱਲ ਲੰਘਿਆ ਸੀਗਾ ਪਿੰਡ ਦੀ। ਰਾਤ ਦਾ ਕੰਮ ਕਰਾਇਓ ਜੇ ਕਿਸੇ ਨੇ ਕਰਾਉਣਾ ਹੋਵੇ।
ਇਹ ਨਹੀਂ ਤੇ ਪੈਸੇ ਵਾਲਾ। ਓਕੇ ਚੱਲ
ਲੈ ਪਹਿਲਾਂ ਆਹ ਲਾਇਆ, ਸਹੀ ਲਾਈ,
ਦੇ ਮਿੱਤਰੋ, ਘਰੇ ਆ ਗਏ ਸੀਗੇ, ਖਾ ਪੀ ਲਿਆ ਮੁੰਡਿਆਂ ਨੇ ਤੇ ਟਰੈਕਟਰ ਦਾ ਟੇਪਿੰਗ ਵਗੈਰਾ ਵੀ ਕਰਤੀ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰਾਉਂਦੇ ਆ।
ਇੱਧਰ ਨੂੰ ਕਰ ਵਿਚਾਲੇ।
ਲਓ ਵੀ ਮਿੱਤਰੋ, ਆ ਵੀ ਲਾ ਕੇ ਦਿੱਤਾ ਅੱਜ, ਐਨ ਓਕੇ ਹੋ ਗਿਆ ਕੰਮ। ਚਲੇ ਗਏ, ਚੱਲ ਚਮਕਦਾ ਪੂਰਾ।
ਹੋਰ ਹੋਰ ਮਿੱਟੀ ਪੈ ਗਈ ਉੱਤੇ।
ਮਿੱਟੀ ਤਾਂ ਹੁਣ ਚੱਲਦੇ ਤੇ ਪਊਗੀ।
ਇਹਨੂੰ ਵੀ ਕਰਨਾ ਆਪਾਂ ਦਿਖਾ ਦੇ। ਆਹੀ ਗੋਟੀ
ਆ ਵੀ ਬਈ ਕੋਟਿੰਗ ਕਰਨਾ।
ਬਾਹਰ ਜਾਇਆ ਕਰ।
ਭਾਰੀ
ਦੂਜੇ ਗੋਡੇ ਦੇ ਵੀ।
ਕੀ ਖਾ ਕੇ ਆਏ ਆ? ਕੀ ਖਾ ਕੇ ਸੁਖਨਾ ਅੱਜ? ਲਓ ਜੀ, ਹੁਣ ਅਸੀਂ ਚੱਲੇ ਖੇਤ ਕੱਦੂ ਕਰਨ, ਮੱਕੀ ਵਾਲਾ ਵਾਹਣ। ਰਾਜੂ ਲਾਈ ਜਾਂਦਾ ਬਾਹਰ ਨੂੰ ਜਿੰਦਾ। ਕਿੱਲਾ ਕੁ ਪਹਿਲਾਂ ਅਸੀਂ ਹੱਥ ਨੇ ਕਰਿਆ ਸੀ ਕੱਦੂ, ਕਿੱਲਾ ਹੋਰ ਭਰ ਗਿਆ। ਹੁਣ ਚੱਲੇ ਆ, ਬਾਕੀ ਦਿਖਾਉਂਦੇ ਆ ਅੱਗੇ ਰਾਹ 'ਚ ਤੁਹਾਨੂੰ। ਲਓ ਜੀ, ਕਰਦੇ ਆ ਸਟਾਰਟ ਕੱਦੂ ਕਰਨ। ਬੰਨ੍ਹਤੀ ਰਾਜੂ ਨੇ ਵੱਟ, ਲੰਘਾ ਜੀ ਟਰੈਕਟਰ, ਕਰਦੇ ਆ ਸ਼ੁਰੂ ਹੁਣ। ਲਓ ਜੀ, ਟਾਈਮ ਰਾਤ ਦੇ ਗਿਆਰਾਂ ਵੱਜ ਗਏ ਤੇ ਕੱਦੂ ਕਰਤਾ ਜੀ ਅਸੀਂ। ਹੁਣ ਚੱਲਦੇ ਹੁਣ ਪਿੰਡ ਨੂੰ। ਬਾਕੀ ਦੋ ਕਿੱਲੇ ਰਹਿ ਗਏ, ਉਹ ਕੱਲ੍ਹ ਨੂੰ ਕਰਾਂਗੇ। ਕੱਲ੍ਹ ਨੂੰ ਕੱਲ੍ਹ ਨੂੰ ਸਾਰਾ ਨਿਬੇੜ ਲਿਆ ਕੱਦੂ ਦਾ। ਆਪਦੇ ਗਾਣੇ ਤੇ ਨੱਚਦਾ ਹਿੰਦੀ ਦੇ ਬਾਲਾ। ਲਓ ਜੀ, ਨੈਕਸਟ ਡੇ ਹੋ ਗਿਆ ਸੀ, ਅੱਜ ਚੱਲੇ ਆ ਫੇਰ ਸੁਬਾਹ ਕੱਦੂ ਕਰਨ। ਰਾਤ ਲਾਈਟ ਫੇਰ ਆ ਗਈ ਸੀ ਤੇ ਵਾਹਣ ਫੇਰ ਗਿਆ ਭਰ। ਚੱਲਦੇ ਆ।
ਗਾਂ ਬਾਵਾ ਖੜੀ ਆ ਪਿੰਡ ਨਾ। ਖੇਤੋਂ ਆਏ ਸੀ ਕੁੱਤੇ, ਰੋਟੀ ਪਾ ਕੇ ਮੀਂਹ ਆ ਗਿਆ ਉਧਰ। ਅੱਧਾ ਮੀਟਰ ਆ ਜਾਂਦਾ ਹੁਣ।
ਇੱਕ ਡਰਾਈਵਰ ਸਾਡਾ ਬੜਾ ਤੇਜ਼ ਆ, ਇਹ ਕੁੱਤਾ ਆ ਗਿਆ ਕੁੱਤਾ।
ਬਾਹਰੋਂ ਮੰਗਾਇਆ ਏ। ਹਾਂਜੀ ਮਿੱਤਰੋ, ਇਹ ਸੀ ਸਾਡਾ ਅੱਜ ਦਾ ਘੈਂਟ ਜਿਹਾ ਵਲੌਗ। ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਣਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਨੈਕਸਟ ਕਿਸੇ ਘੈਂਟ ਜਿਹੇ ਵਲੌਗ ਦੇ ਵਿੱਚ। Till then.